mariya mariya de bhanti bhanti mariya

Yeah. Thank okay. okay. you. ਸ਼ੇਰਾਂ ਸਕੇ ਹਿੱਸੇ ਦਾ ਦਿਆ ਖੋਜ ਕੇ ਲਾਉਣਾ ਲੋਕਾਂ ਨੂੰ ਸੋ ਨੰਬਰ 5 ਕੋਈ ਕਹ ਕੇ ਦੱਸਿਓ ਜਰਾ ਸੱਚ ਕਹਿਣਾ ਝੂਠ ਜੁਗਰਾਤ ਹੁਨੇ ਵਾਲੇ ਮਹਾਰਾਜ ਜੀ ਦਾ ਹੋ ਸੱਚੇ ਰਵਾਰੀ ਜੈ ਗਰਾ ਗਣੇਸ਼ਾ ਬਾਬਾ ਪੰਜ ਪੀਰ ਜੀ ਦਾ ਹੋ ਸੱਚੇ ਰਵਾਰੀ ਜੈ ਗਰਾ ਪਿਆਰੀ ਸਾਧ ਸੰਗਤ ਜੀ ਦਾ ਹੋ ਸੱਚੇ ਮੈਂ ਓਮ ਪ੍ਰਕਾਸ਼ ਜਨਰਲ ਸੈਕਟਰੀ ਡੇਰਾ ਬਾਬਾ ਪੰਜ ਪੀਰ ਵੈਲਫੇਅਰ ਸੁਸਾਇਟੀ ਰਜਿਸਟਰਡ ਅੰਮਲ ਸਾਹਿਬ ਅੱਜ ਮਿਤੀ 26 2024 ਨੂੰ 15 ਹਾੜ ਦਾ ਪੰਡਾਰਾ ਬੜੀ ਸ਼ਰਧਾ ਪੂਰਵਕ ਨਾਲ ਮਨਾਇਆ ਜਾ ਰਿਹਾ ਹੈ ਜਿਸ ਵਿੱਚ 4 ਵਜੇ ਕੁਸ਼ਤੀਆਂ ਕਰਵਾਈਆਂ ਗਈਆਂ ਸੀਆਂ ਪਹਿਲਵਾਨਾਂ ਨੂੰ ਜਿਦੇ ਵਿੱਚ ਗੁਰਜ ਅਤੇ ਨਗਦੇ ਦੇ ਨਾਮ ਰੱਖੇ ਗਏ ਸਨ ਤੇ ਅੱਜ ਰਾਤ ਨੂੰ ਕਵਾਲੀਆਂ ਦਾ ਪ੍ਰੋਗਰਾਮ ਹੋਏਗਾ ਜੇ ਸੁਰਚ ਹਿੰਦੁਸਤਾਨ ਦੇ ਮਸ਼ਹੂਰ ਕਲਾਕਾਰ ਹਿੱਸਾ ਲੈ ਰਹੇ ਹਨ ਜਕਰਾਬਾ ਬਾਬੇ ਪੰਜਬੀਰ ਦਾ ਬਹੁਤ